ਲੋ ਵੀ, ਆ ਆ ਕੇ ਡੱਬੇ ਅਠਾਈ ਡੱਬੇ ਆ। ਇੰਡੀਗੋ ਦੀ ਫਲਾਈਟ ਤੇ ਆਏ ਆ। ਪਿਛਲੀ ਵਾਰੀ ਅਸੀਂ ਝੀਂਗਾ ਕਿਹਾ ਸੀ ਵੀ ਹਾਲੇ ਤੱਕ ਇੰਡੀਗੋ ਦੀ ਫਲਾਈਟ ਤੇ ਅਸੀਂ ਆਪ ਨਹੀਂ ਬੈਠ ਕੇ ਦੇਖਿਆ, ਪਰ ਇਸ ਵਾਰੀ ਪਹਿਲਾਂ ਅਸੀਂ ਇੰਡੀਗੋ ਦੀ ਫਲਾਈਟ ਤੇ ਬੈਠ ਚੁੱਕੇ ਆ ਤੇ ਸਪੈਸ਼ਲ ਇੰਡੀਗੋ ਦੀ ਫਲਾਈਟ ਤੇ ਆਏ ਆ। ਪਹਿਲਾਂ ਥੋੜੀ ਏਰੀਏਸ਼ਨ ਦੇ ਕੇ ਤੇ ਫਿਰ ਸਟਾਕਿੰਗ ਕਰਾਂਗੇ ਆਕਸੀਜਨ ਦੇ ਕੇ। ਹਾਂ ਵੀ ਲੈ ਜੀ, ਠੀਕ ਆ?
ਠੀਕ ਹੈ ਜੀ, ਇਹ ਚੱਕ।
ਲੋ ਜੀ, ਬੱਚਾ ਆ ਗਿਆ ਜੀ। ਚਾਰ ਲੱਖ ਬੱਚਾ ਮੰਗਾਇਆਗਾ ਤੇ ਜਿਹੜੀ ਸਹੀ ਤਕਨੀਕ ਆ ਉਹ ਆਕਸੀਜਨ ਵਾਲਾ। ਪਿਛਲੀ ਵਾਰ ਆਪਾਂ ਬਿਨਾਂ ਆਕਸੀਜਨ ਤੋਂ ਪਾਇਆ ਸੀ, ਫਿਰ ਵੀ ਠੀਕ ਨਿਕਲਿਆ ਆ ਸੀਜ਼ਨ। ਤੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਇੱਕ ਡੱਬੇ 'ਚ ਛੇ ਪੈਕਟ ਆ। ਤੇ ਲੋ ਝੀਂਗੇ ਦਾ ਬੱਚਾ ਦੇਖੋ ਜੀ, ਉਹ ਆਕਸੀਜਨ ਭਰੇ ਤੇ ਝੀਂਗਾ। ਇੱਕ ਪੈਕਟ 'ਚ ਇਕੱਤੀ ਸੌ ਬੱਚਾ ਗਾ, ਅਠਾਈ ਡੱਬੇ ਆ ਟੋਟਲ ਤੇ ਲਗਭਗ ਚਾਰ ਲੱਖ ਸੀਡ ਮੰਗਾਇਆ ਸੀ, ਉਹ ਵਿੱਚੋਂ ਬੋਨਸ ਪਾ ਦਿੰਦੇ ਆ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਕਿਵੇਂ ਸਟਾਕਿੰਗ ਕਰਦੇ ਆ ਇਹਨਾਂ 'ਚ।